ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਜੋ Dinanagar ਤੋਂ ਸਾਹਮਣੇ ਆ ਰਿਹਾ। Dinanagar ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਸੇਵਾ ਮੁਕਤ ਸੂਬੇਦਾਰ ਜਿਹੜਾ ਹੈ ਉਸ ਦੀ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋ ਗਈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਗੱਡੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਦੱਸਿਆ ਜਾ ਰਿਹਾ ਤੇਜ਼ ਰਫ਼ਤਾਰ ਦੇ ਵਿੱਚ ਇਹ ਗੱਡੀ ਜਿਹੜੀ ਹੈ ਦਰਖਤ ਨਾਲ ਟਕਰਾਉਂਦੀ ਹੈ।
ਹੋ ਜਾਣਾ ਕਾਰ ਲੈਣ ਵਾਸਤੇ।
ਸੜਕ ਐਡਾ ਹਾਦਸਾ ਭਿਆਨਕ ਹੁੰਦਾ ਹੈ ਜਿਸ ਦੇ ਵਿੱਚ ਗੱਡੀ ਦੇ ਅਗਲੇ ਸ਼ੀਸ਼ੇ ਰਾਹੀਂ ਜਿਹੜੀ ਹੈ ਦਰਖਤ ਦਾ ਅਗਲਾ ਹਿੱਸਾ ਜਿਹੜਾ ਹੈ ਉਹ ਸਿੱਧਾ ਵੜ ਜਾਂਦਾ। ਇਸ ਤੋਂ ਬਾਅਦ ਸੂਬੇਦਾਰ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ। ਤਾਂ Dinanagar ਤੋਂ ਮੇਰੇ ਸਹਿਯੋਗੀ ਜਿਹੜੇ ਨੇ ਅਵਤਾਰ, ਉਹ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਜੀ ਅਵਤਾਰ, ਜੋ Dinanagar ਦੇ ਵਿੱਚ ਹਾਦਸਾ ਵਾਪਰਿਆ, ਜੋ ਸੇਵਾ ਮੁਕਤ ਸੂਬੇਦਾਰ ਦੀ ਮੌਤ ਹੋਈ ਹੈ, ਇਸ ਨੂੰ ਲੈ ਕੇ ਤੁਹਾਡੇ ਕੋਲ ਕੀ ਜਾਣਕਾਰੀ ਹੈ?
ਅ, ਬਿਲਕੁਲ ਮੈਂ ਦੱਸ ਦਵਾਂ ਕਿ Dinanagar ਤਾਰਾਗੜ੍ਹ ਮੋੜ ਤੇ ਇਹ ਦਰਦਨਾਕ ਹਾਦਸਾ ਜਿਹੜਾ ਵਾ ਵਾਪਰਿਆ ਹੈਗਾ। ਦੱਸਿਆ ਜਾ ਰਿਹਾ ਕਿ ਜੋ ਸੇਵਾ ਮੁਕਤ ਸੂਬੇਦਾਰ ਹੈਗੇ, ਸੇਵਾ ਮੁਕਤ ਸੂਬੇਦਾਰ ਭਾਗ ਸਿੰਘ, ਉਹ ਆਪਣੀ ਗੱਡੀ ਤੇ ਸਵਾਰ ਹੋ ਕੇ ਤਾਰਾਗੜ੍ਹ ਨੂੰ ਜਾ ਰਹੇ ਸਨ ਤਾਂ ਰਸਤੇ ਵਿੱਚ ਇੱਕ ਦਰਖਤ ਜਿਹੜਾ ਵਾ ਉਹ ਟੁੱਟਿਆ ਹੋਇਆ ਸੀਗਾ ਤੇ ਉਹਨਾਂ ਦੀ ਗੱਡੀ ਜਿਹੜੀ ਆ ਅਚਾਨਕ ਦਰਖਤ ਦੇ ਵਿੱਚ ਵੱਜ ਜਾਂਦੀ ਹੈਗੀ ਆ। ਇਹ ਹਾਦਸਾ ਇੰਨਾ ਜ਼ਬਰਦਸਤ ਸੀ ਕਿ ਦਰਖਤ ਜਿਹੜਾ ਵਾ ਪੂਰਾ ਗੱਡੀ ਦੇ ਅੰਦਰ ਜਿਹੜਾ ਵਾ ਫਰੰਟ ਦਾ ਸ਼ੀਸ਼ਾ ਤੋੜ ਕੇ ਜਿਹੜਾ ਗੱਡੀ ਦੇ ਅੰਦਰ ਚਲਾ ਜਾਂਦਾ, ਤਾਂ ਦਰਖਤ ਜਿਹੜਾ ਵਾ ਬਿਲਕੁਲ ਉਹਨਾਂ ਦੀ ਛਾਤੀ ਦੇ ਵਿੱਚ ਜਾ ਕੇ ਵੱਜਦਾ ਹੈਗਾ, ਜਿਸ ਤੋਂ ਬਾਅਦ ਜਿਹੜੇ ਸੇਵਾ ਮੁਕਤ ਸੂਬੇਦਾਰ ਹੈਗੇ ਨੇ ਭਾਗ ਸਿੰਘ, ਉਹਨਾਂ ਦੀ ਜਿਹੜੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈਗੀ ਆ। ਕਾਫੀ ਦਰਦਨਾਕ ਹਾਦਸਾ ਜਿਹੜਾ ਵਾ ਇਹ ਹੋਇਆ ਹੈਗਾ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈਗਾ ਤਾਂ ਪੁਲਿਸ ਦੇ ਵੱਲੋਂ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਤਾਂ ਜਿਹੜੀ ਮ੍ਰਿਤਕ ਦੇਹ ਵਾ ਉਹਦਾ ਪੋਸਟਮਾਰਟਮ ਕਰਵਾ ਕੇ ਪਰਿਵਾਰ ਦੇ ਹਵਾਲੇ ਜਿਹੜੀ ਆ ਕਰ ਦਿੱਤੀ ਗਈ ਹੈਗੀ ਆ।
ਜੀ ਜੀ
ਲੇਕਿਨ ਇਸ ਹਾਦਸੇ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈਗੀ ਆ, ਕਿਉਂਕਿ ਸੇਵਾ ਮੁਕਤ ਇਸ ਸੂਬੇਦਾਰ ਜਿਹੜੀ ਆ ਇਹ ਹਾਦਸੇ ਵਿੱਚ ਜਿਹੜੀ ਮੌਤ ਹੋਈ ਹੈਗੀ ਆ। ਜੀ
ਜੀ ਤੋਂ ਜਦੋਂ ਇਹ ਹਾਦਸਾ ਵਾਪਰਿਆ ਉਸ ਗੱਡੀ ਦੇ ਵਿੱਚ ਹੋਰ ਵੀ ਕੋਈ ਵਿਅਕਤੀ ਮੌਜੂਦ ਸੀ?
ਬਿਲਕੁਲ ਦੱਸ ਦੇਵਾਂ ਕਿ ਸੂਬੇਦਾਰ ਇਕੱਲਾ ਹੀ ਆਪਣੀ ਗੱਡੀ ਦੇ ਵਿੱਚ ਮੌਜੂਦ ਹੈਗਾ ਸੀ, ਉਹ ਭਾਗ ਸਿੰਘ ਦੱਸਿਆ ਜਾ ਰਿਹਾ ਹੈਗਾ ਵਾ। ਤਾਂ
ਜੀ ਤਾਂ ਪਤਾ ਲੱਗਿਆ ਕਿ ਜੀ ਜੀ ਪਤਾ ਲੱਗਿਆ ਕਿ ਆਖਿਰਕਾਰ ਇਹ ਹਾਦਸਾ ਵਾਪਰਿਆ ਕਿਵੇਂ ਹੈ?
ਆਪਣੇ ਪਿੰਡ ਨੂੰ ਜਦੋਂ ਵਾਪਸ ਜਾ ਰਿਹਾ ਸੀਗਾ। ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਆਸ-ਪਾਸ ਦੇ ਲੋਕ ਹੈਗੇ ਉਹਨਾਂ ਦਾ ਕਹਿਣ ਮੁਤਾਬਕ ਕਿ ਇਹ ਜਿਹੜਾ ਦਰਖਤ ਹੈਗਾ ਵਾ, ਜਿਸ ਤਰ੍ਹਾਂ ਦੇ ਨਾਲ ਬਾਰਿਸ਼ ਹੋ ਰਹੀ, ਤੂਫਾਨ ਆਇਆ ਸੀ, ਉਹ ਦਰਖਤ ਜਿਹੜਾ ਵਾ ਡਿੱਗਿਆ ਹੈਗਾ ਸੀ, ਤਾਂ ਅਚਾਨਕ ਉਹਨਾਂ ਨੂੰ ਦਰਖਤ ਦਾ ਜਿਹੜਾ ਪਤਾ ਨਹੀਂ ਲੱਗਾ ਹੈਗਾ, ਜਿਸ ਕਰਕੇ ਉਹਨਾਂ ਦੀ ਗੱਡੀ ਜਿਹੜੀ ਹੈ ਸੰਤੁਲਨ ਵਿਗੜਨ ਕਰਕੇ ਜਿਹੜੀ ਹੈ ਸਿੱਧੀ ਦਰਖਤ ਦੇ ਵਿੱਚ ਜਾ ਟਕਰਾਈ ਹੈਗੀ, ਜਿਸ ਕਰਕੇ ਹਾਦਸਾ ਜਿਹੜਾ ਵਾਪਰਿਆ ਹੈਗਾ।
ਜੀ
ਜੀ।
ਜੀ ਤਮਾਮ ਜਾਣਕਾਰੀ ਲਈ ਧੰਨਵਾਦ ਅਵਤਾਰ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ Dinanagar ਤੋਂ ਸਾਹਮਣੇ ਆ ਰਹੀ ਹੈ। Dinanagar ਦੇ ਤਾਰਾਗੜ੍ਹ ਰੋਡ ਤੇ ਇਹ ਘਟਨਾ ਵਾਪਰੀ ਹੈ ਜਿੱਥੇ ਸਾਬਕਾ ਜਿਹੜੇ ਨੇ ਸੂਬੇਦਾਰ ਭਾਗ ਸਿੰਘ, ਉਹਨਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਦੱਸਿਆ ਜਾ ਰਿਹਾ ਕਿ ਲਗਾਤਾਰ ਜੋ Dinanagar ਦੇ ਵਿੱਚ ਭਾਰੀ ਮੀਂਹ ਪੈ ਰਿਹਾ ਤੇ ਨਾਲ ਹੀ ਹਨੇਰੀ ਆ ਰਹੀ ਹੈ, ਉਸ ਨੂੰ ਲੈ ਕੇ ਇਹ ਪੇੜ ਜਿਹੜਾ ਦਰਖਤ ਜਿਹੜੀ ਹੈ ਡਿੱਗੀ ਡਿੱਗ ਗਿਆ ਸੀ, ਜਿਸ ਤੋਂ ਬਾਅਦ ਜਦੋਂ ਤੇਜ਼ ਰਫ਼ਤਾਰ ਦੇ ਵਿੱਚ ਇਹ ਗੱਡੀ ਲੈ ਕੇ ਜਾ ਰਹੇ ਨੇ ਅਚਾਨਕ ਹੀ ਪੇੜ ਦੇ ਨਾਲ ਟਕਰਾਉਂਦੇ ਨੇ ਤੇ ਗੱਡੀ ਦਾ ਅਗਲਾ ਹਿੱਸਾ ਜਿਹੜਾ ਹੈ ਉਹ ਤੋਂ ਸਿੱਧਾ ਹੀ ਪੇੜ ਜਿਹੜਾ ਅੰਦਰ ਦਾਖਲ ਹੁੰਦਾ, ਜਿਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਸੂਬੇਦਾਰ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਇਹ ਸਾਬਕਾ ਸੂਬੇਦਾਰ ਜਿਹੜਾ ਹੈ ਭਾਗ ਸਿੰਘ, ਉਸ ਦੀ ਮੌਤ ਹੋਈ ਹੈ। Dinanagar ਦੇ ਵਿੱਚ ਇਹ ਘਟਨਾ ਵਾਪਰੀ। ਤਸਵੀਰਾਂ ਵਿੱਚ ਤੁਹਾਨੂੰ ਦਿਖਾ ਰਿਹਾ, ਤੁਸੀਂ ਤਸਵੀਰਾਂ ਵਿੱਚ ਦੇਖ ਕੇ ਇੱਕ ਅੰਦਾਜ਼ਾ ਲਗਾ ਸਕਦੇ ਹੋ ਕਿਵੇਂ ਤੇਜ਼ ਰਫ਼ਤਾਰ ਦੇ ਵਿੱਚ ਇਹ ਗੱਡੀ ਜਿਹੜੀ ਹੈ ਸਿੱਧਾ ਦਰਖਤ ਦੇ ਵਿੱਚ ਟਕਰਾਉਂਦੀ ਹੈ, ਜਿਸ ਕਰਕੇ ਇਹ ਪੂਰਾ ਹਾਦਸਾ ਵਾਪਰਦਾ ਹੈ।
ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਜੋ ਦੀਨਾਨਗਰ ਤੋਂ ਸਾਹਮਣੇ ਆ ਰਿਹਾ। ਦੀਨਾਨਗਰ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਸੇਵਾ ਮੁਕਤ ਸੂਬੇਦਾਰ ਜਿਹੜਾ ਹੈ ਉਸ ਦੀ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋ ਗਈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਗੱਡੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਦੱਸਿਆ ਜਾ ਰਿਹਾ ਤੇਜ਼ ਰਫ਼ਤਾਰ ਦੇ ਵਿੱਚ ਇਹ ਗੱਡੀ ਜਿਹੜੀ ਹੈ ਦਰਖਤ ਨਾਲ ਟਕਰਾਉਂਦੀ ਹੈ।
ਹੋ ਜਾਣਾ ਡਾਰਲਿੰਗ ਲੈਣ ਵਾਸਤੇ।
ਸੜਕ ਐਡਾ ਹਾਦਸਾ ਭਿਆਨਕ ਹੁੰਦਾ ਹੈ ਜਿਸ ਦੇ ਵਿੱਚ ਗੱਡੀ ਦੇ ਅਗਲੇ ਸ਼ੀਸ਼ੇ ਰਾਹੀਂ ਜਿਹੜੀ ਹੈ ਦਰਖਤ ਦਾ ਅਗਲਾ ਹਿੱਸਾ ਜਿਹੜਾ ਹੈ ਉਹ ਸਿੱਧਾ ਵੜ ਜਾਂਦਾ। ਇਸ ਤੋਂ ਬਾਅਦ ਸੂਬੇਦਾਰ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ। ਤਾਂ ਦੀਨਾਨਗਰ ਤੋਂ ਮੇਰੇ ਸਹਿਯੋਗੀ ਜਿਹੜੇ ਨੇ ਅਵਤਾਰ, ਉਹ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਜੀ ਅਵਤਾਰ, ਜੋ ਦੀਨਾਨਗਰ ਦੇ ਵਿੱਚ ਹਾਦਸਾ ਵਾਪਰਿਆ, ਜੋ ਸੇਵਾ ਮੁਕਤ ਸੂਬੇਦਾਰ ਦੀ ਮੌਤ ਹੋਈ ਹੈ, ਇਸ ਨੂੰ ਲੈ ਕੇ ਤੁਹਾਡੇ ਕੋਲ ਕੀ ਜਾਣਕਾਰੀ ਹੈ?
ਬਿਲਕੁਲ, ਮੈਂ ਦੱਸ ਦਵਾਂ ਕਿ ਦੀਨਾਨਗਰ ਤਾਰਾਗੜ੍ਹ ਮੋੜ ਤੇ ਇਹ ਦਰਦਨਾਕ ਹਾਦਸਾ ਜਿਹੜਾ ਵਾ ਵਾਪਰਿਆ ਹੈਗਾ। ਦੱਸਿਆ ਜਾ ਰਿਹਾ ਕਿ ਜੋ ਸੇਵਾ ਮੁਕਤ ਸੂਬੇਦਾਰ ਹੈਗੇ, ਸੇਵਾ ਮੁਕਤ ਸੂਬੇਦਾਰ ਭਾਗ ਸਿੰਘ, ਉਹ ਆਪਣੀ ਗੱਡੀ ਤੇ ਸਵਾਰ ਹੋ ਕੇ ਤਾਰਾਗੜ੍ਹ ਨੂੰ ਜਾ ਰਹੇ ਸਨ ਤਾਂ ਰਸਤੇ ਵਿੱਚ ਇੱਕ ਦਰਖਤ ਜਿਹੜਾ ਵਾ ਟੁੱਟਿਆ ਹੋਇਆ ਸੀਗਾ ਤੇ ਉਹਨਾਂ ਦੀ ਗੱਡੀ ਜਿਹੜੀ ਆ ਅਚਾਨਕ ਦਰਖਤ ਦੇ ਵਿੱਚ ਵੱਜ ਜਾਂਦੀ ਹੈਗੀ ਆ। ਇਹ ਹਾਦਸਾ ਇੰਨਾ ਜ਼ਬਰਦਸਤ ਸੀ ਕਿ ਦਰਖਤ ਜਿਹੜਾ ਵਾ ਪੂਰਾ ਗੱਡੀ ਦੇ ਅੰਦਰ ਜਿਹੜਾ ਵਾ ਫਰੰਟ ਦਾ ਸ਼ੀਸ਼ਾ ਤੋੜ ਕੇ ਜਿਹੜਾ ਗੱਡੀ ਦੇ ਅੰਦਰ ਚਲਾ ਜਾਂਦਾ, ਤਾਂ ਦਰਖਤ ਜਿਹੜਾ ਵਾ ਬਿਲਕੁਲ ਉਹਨਾਂ ਦੀ ਛਾਤੀ ਦੇ ਵਿੱਚ ਜਾ ਕੇ ਵੱਜਦਾ ਹੈਗਾ, ਜਿਸ ਤੋਂ ਬਾਅਦ ਜਿਹੜੇ ਸੇਵਾ ਮੁਕਤ ਸੂਬੇਦਾਰ ਹੈਗੇ ਨੇ ਭਾਗ ਸਿੰਘ, ਉਹਨਾਂ ਦੀ ਜਿਹੜੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈਗੀ ਆ। ਕਾਫੀ ਦਰਦਨਾਕ ਹਾਦਸਾ ਜਿਹੜਾ ਵਾ ਇਹ ਹੋਇਆ ਹੈਗਾ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈਗਾ ਤਾਂ ਪੁਲਿਸ ਦੇ ਵੱਲੋਂ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਤਾਂ ਜਿਹੜੀ ਮ੍ਰਿਤਕ ਦੇਹ ਵਾ ਉਹਦਾ ਪੋਸਟਮਾਰਟਮ ਕਰਵਾ ਕੇ ਪਰਿਵਾਰ ਦੇ ਹਵਾਲੇ ਜਿਹੜੀ ਆ ਕਰ ਦਿੱਤੀ ਗਈ ਹੈਗੀ ਆ।
ਜੀ ਜੀ
ਲੇਕਿਨ ਇਸ ਹਾਦਸੇ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈਗੀ ਆ, ਕਿਉਂਕਿ ਸੇਵਾ ਮੁਕਤ ਇਸ ਸੂਬੇਦਾਰ ਜਿਹੜੀ ਆ ਇਹ ਹਾਦਸੇ ਵਿੱਚ ਜਿਹੜੀ ਮੌਤ ਹੋਈ ਹੈਗੀ ਆ। ਜੀ
ਜੀ ਤੋਂ ਜਦੋਂ ਇਹ ਹਾਦਸਾ ਵਾਪਰਿਆ ਉਸ ਗੱਡੀ ਦੇ ਵਿੱਚ ਹੋਰ ਵੀ ਕੋਈ ਵਿਅਕਤੀ ਮੌਜੂਦ ਸੀ?
ਬਿਲਕੁਲ, ਦੱਸ ਦੇਵਾਂ ਕਿ ਸੂਬੇਦਾਰ ਇਕੱਲਾ ਹੀ ਆਪਣੀ ਗੱਡੀ ਦੇ ਵਿੱਚ ਮੌਜੂਦ ਹੈਗਾ ਸੀ, ਉਹ ਭਾਗ ਸਿੰਘ ਦੱਸਿਆ ਜਾ ਰਿਹਾ ਹੈਗਾ ਵਾ। ਤਾਂ
ਜੀ ਤਾਂ ਪਤਾ ਲੱਗਿਆ ਕਿ ਜੀ ਜੀ ਪਤਾ ਲੱਗਿਆ ਕਿ ਆਖਿਰਕਾਰ ਇਹ ਹਾਦਸਾ ਵਾਪਰਿਆ ਕਿਵੇਂ ਹੈ?
ਆਪਣੇ ਪਿੰਡ ਨੂੰ ਜਦੋਂ ਵਾਪਸ ਜਾ ਰਿਹਾ ਸੀਗਾ, ਕੋਈ ਜਿਸ ਤਰ੍ਹਾਂ ਦੇ ਨਾਲ ਆਸ-ਪਾਸ ਦੇ ਲੋਕ ਹੈਗੇ ਉਹਨਾਂ ਦਾ ਕਹਿਣ ਮੁਤਾਬਕ ਕਿ ਇਹ ਜਿਹੜਾ ਦਰਖਤ ਹੈਗਾ ਵਾ, ਜਿਸ ਤਰ੍ਹਾਂ ਦੇ ਨਾਲ ਬਾਰਿਸ਼ ਹੋ ਰਹੀ, ਤੂਫਾਨ ਆਇਆ ਸੀ, ਉਹ ਦਰਖਤ ਜਿਹੜਾ ਵਾ ਡਿੱਗਿਆ ਹੈਗਾ ਸੀ, ਤਾਂ ਅਚਾਨਕ ਉਹਨਾਂ ਨੂੰ ਦਰਖਤ ਦਾ ਜਿਹੜਾ ਪਤਾ ਨਹੀਂ ਲੱਗਾ ਹੈਗਾ, ਜਿਸ ਕਰਕੇ ਉਹਨਾਂ ਦੀ ਗੱਡੀ ਜਿਹੜੀ ਹੈ ਸੰਤੁਲਨ ਵਿਗੜਨ ਕਰਕੇ ਜਿਹੜੀ ਹੈ ਸਿੱਧੀ ਦਰਖਤ ਦੇ ਵਿੱਚ ਜਾ ਟਕਰਾਈ ਹੈਗੀ, ਜਿਸ ਕਰਕੇ ਹਾਦਸਾ ਜਿਹੜਾ ਵਾਪਰਿਆ ਹੈਗਾ।
ਜੀ
ਜੀ।
ਜੀ ਤਮਾਮ ਜਾਣਕਾਰੀ ਲਈ ਧੰਨਵਾਦ ਅਵਤਾਰ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਦੀਨਾਨਗਰ ਤੋਂ ਸਾਹਮਣੇ ਆ ਰਹੀ ਹੈ। ਦੀਨਾਨਗਰ ਦੇ ਤਾਰਾਗੜ੍ਹ ਰੋਡ ਤੇ ਇਹ ਘਟਨਾ ਵਾਪਰੀ ਹੈ ਜਿੱਥੇ ਸਾਬਕਾ ਜਿਹੜੇ ਨੇ ਸੂਬੇਦਾਰ ਭਾਗ ਸਿੰਘ, ਉਹਨਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਦੱਸਿਆ ਜਾ ਰਿਹਾ ਕਿ ਲਗਾਤਾਰ ਜੋ ਦੀਨਾਨਗਰ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਤੇ ਨਾਲ ਹੀ ਹਨੇਰੀ ਆ ਰਹੀ ਹੈ, ਉਸ ਨੂੰ ਲੈ ਕੇ ਇਹ ਪੇੜ ਜਿਹੜਾ ਦਰਖਤ ਜਿਹੜੀ ਹੈ ਡਿੱਗੀ ਡਿੱਗ ਗਿਆ ਸੀ, ਜਿਸ ਤੋਂ ਬਾਅਦ ਜਦੋਂ ਤੇਜ਼ ਰਫ਼ਤਾਰ ਦੇ ਵਿੱਚ ਇਹ ਗੱਡੀ ਲੈ ਕੇ ਜਾ ਰਹੇ ਨੇ ਅਚਾਨਕ ਹੀ ਪੇੜ ਦੇ ਨਾਲ ਟਕਰਾਉਂਦੇ ਨੇ ਤੇ ਗੱਡੀ ਦਾ ਅਗਲਾ ਹਿੱਸਾ ਜਿਹੜਾ ਹੈ ਉਹ ਤੋਂ ਸਿੱਧਾ ਹੀ ਪੇੜ ਜਿਹੜਾ ਅੰਦਰ ਦਾਖਲ ਹੁੰਦਾ, ਜਿਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਸੂਬੇਦਾਰ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਇਹ ਸਾਬਕਾ ਸੂਬੇਦਾਰ ਜਿਹੜਾ ਹੈ ਭਾਗ ਸਿੰਘ, ਉਸ ਦੀ ਮੌਤ ਹੋਈ ਹੈ। ਦੀਨਾਨਗਰ ਦੇ ਵਿੱਚ ਇਹ ਘਟਨਾ ਵਾਪਰੀ। ਤਸਵੀਰਾਂ ਵਿੱਚ ਤੁਹਾਨੂੰ ਦਿਖਾ ਰਿਹਾ, ਤੁਸੀਂ ਤਸਵੀਰਾਂ ਵਿੱਚ ਦੇਖ ਕੇ ਇੱਕ ਅੰਦਾਜ਼ਾ ਲਗਾ ਸਕਦੇ ਹੋ ਕਿਵੇਂ ਤੇਜ਼ ਰਫ਼ਤਾਰ ਦੇ ਵਿੱਚ ਇਹ ਗੱਡੀ ਜਿਹੜੀ ਹੈ ਸਿੱਧਾ ਦਰਖਤ ਦੇ ਵਿੱਚ ਟਕਰਾਉਂਦੀ ਹੈ, ਜਿਸ ਕਰਕੇ ਇਹ ਪੂਰਾ ਹਾਦਸਾ ਵਾਪਰਦਾ ਹੈ।
ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਜੋ Dinanagar ਤੋਂ ਸਾਹਮਣੇ ਆ ਰਿਹਾ। Dinanagar ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਸੇਵਾ ਮੁਕਤ ਸੂਬੇਦਾਰ ਜਿਹੜਾ ਹੈ ਉਸ ਦੀ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋ ਗਈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਗੱਡੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਦੱਸਿਆ ਜਾ ਰਿਹਾ ਤੇਜ਼ ਰਫ਼ਤਾਰ ਦੇ ਵਿੱਚ ਇਹ ਗੱਡੀ ਜਿਹੜੀ ਹੈ ਦਰਖਤ ਨਾਲ ਟਕਰਾਉਂਦੀ ਹੈ।
ਉਹ ਜਾਣਾ ਕਾਰ ਲਈ ਲੈਣ ਵਾਸਤੇ।
ਸੜਕ ਐਡਾ ਹਾਦਸਾ ਭਿਆਨਕ ਹੁੰਦਾ ਹੈ ਜਿਸ ਦੇ ਵਿੱਚ ਗੱਡੀ ਦੇ ਅਗਲੇ ਸ਼ੀਸ਼ੇ ਰਾਹੀਂ ਜਿਹੜੀ ਹੈ ਦਰਖਤ ਦਾ ਅਗਲਾ ਹਿੱਸਾ ਜਿਹੜਾ ਹੈ ਉਹ ਸਿੱਧਾ ਵੜ ਜਾਂਦਾ। ਇਸ ਤੋਂ ਬਾਅਦ ਸੂਬੇਦਾਰ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ। ਤਾਂ Dinanagar ਤੋਂ ਮੇਰੇ ਸਹਿਯੋਗੀ ਜਿਹੜੇ ਨੇ ਅਵਤਾਰ, ਉਹ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਜੀ ਅਵਤਾਰ, ਜੋ Dinanagar ਦੇ ਵਿੱਚ ਹਾਦਸਾ ਵਾਪਰਿਆ, ਜੋ ਸੇਵਾ ਮੁਕਤ ਸੂਬੇਦਾਰ ਦੀ ਮੌਤ ਹੋਈ ਹੈ, ਇਸ ਨੂੰ ਲੈ ਕੇ ਤੁਹਾਡੇ ਕੋਲ ਕੀ ਜਾਣਕਾਰੀ ਹੈ?
ਬਿਲਕੁਲ, ਮੈਂ ਦੱਸ ਦਵਾਂ ਕਿ Dinanagar ਤਾਰਾਗੜ੍ਹ ਮੋੜ ਤੇ ਇਹ ਦਰਦਨਾਕ ਹਾਦਸਾ ਜਿਹੜਾ ਵਾ ਵਾਪਰਿਆ ਹੈਗਾ। ਦੱਸਿਆ ਜਾ ਰਿਹਾ ਕਿ ਜੋ ਸੇਵਾ ਮੁਕਤ ਸੂਬੇਦਾਰ ਹੈਗੇ, ਸੇਵਾ ਮੁਕਤ ਸੂਬੇਦਾਰ ਭਾਗ ਸਿੰਘ, ਉਹ ਆਪਣੀ ਗੱਡੀ ਤੇ ਸਵਾਰ ਹੋ ਕੇ ਤਾਰਾਗੜ੍ਹ ਨੂੰ ਜਾ ਰਹੇ ਸਨ ਤਾਂ ਰਸਤੇ ਵਿੱਚ ਇੱਕ ਦਰਖਤ ਜਿਹੜਾ ਵਾ ਟੁੱਟਿਆ ਹੋਇਆ ਸੀਗਾ ਤੇ ਉਹਨਾਂ ਦੀ ਗੱਡੀ ਜਿਹੜੀ ਆ ਅਚਾਨਕ ਦਰਖਤ ਦੇ ਵਿੱਚ ਵੱਜ ਜਾਂਦੀ ਹੈਗੀ ਆ। ਇਹ ਹਾਦਸਾ ਇੰਨਾ ਜ਼ਬਰਦਸਤ ਸੀ ਕਿ ਦਰਖਤ ਜਿਹੜਾ ਵਾ ਪੂਰਾ ਗੱਡੀ ਦੇ ਅੰਦਰ ਜਿਹੜਾ ਵਾ ਫਰੰਟ ਦਾ ਸ਼ੀਸ਼ਾ ਤੋੜ ਕੇ ਜਿਹੜਾ ਗੱਡੀ ਦੇ ਅੰਦਰ ਚਲਾ ਜਾਂਦਾ, ਤਾਂ ਦਰਖਤ ਜਿਹੜਾ ਵਾ ਬਿਲਕੁਲ ਉਹਨਾਂ ਦੀ ਛਾਤੀ ਦੇ ਵਿੱਚ ਜਾ ਕੇ ਵੱਜਦਾ ਹੈਗਾ, ਜਿਸ ਤੋਂ ਬਾਅਦ ਜਿਹੜੇ ਸੇਵਾ ਮੁਕਤ ਸੂਬੇਦਾਰ ਹੈਗੇ ਨੇ ਭਾਗ ਸਿੰਘ, ਉਹਨਾਂ ਦੀ ਜਿਹੜੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈਗੀ ਆ। ਕਾਫੀ ਦਰਦਨਾਕ ਹਾਦਸਾ ਜਿਹੜਾ ਵਾ ਇਹ ਹੋਇਆ ਹੈਗਾ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈਗਾ ਤਾਂ ਪੁਲਿਸ ਦੇ ਵੱਲੋਂ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਤਾਂ ਜਿਹੜੀ ਮ੍ਰਿਤਕ ਦੇਹ ਵਾ ਉਹਦਾ ਪੋਸਟਮਾਰਟਮ ਕਰਵਾ ਕੇ ਪਰਿਵਾਰ ਦੇ ਹਵਾਲੇ ਜਿਹੜੀ ਆ ਕਰ ਦਿੱਤੀ ਗਈ ਹੈਗੀ ਆ।
ਜੀ ਜੀ
ਲੇਕਿਨ ਇਸ ਹਾਦਸੇ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈਗੀ ਆ, ਕਿਉਂਕਿ ਸੇਵਾ ਮੁਕਤ ਇਸ ਸੂਬੇਦਾਰ ਜਿਹੜੀ ਆ ਇਹ ਹਾਦਸੇ ਵਿੱਚ ਜਿਹੜੀ ਮੌਤ ਹੋਈ ਹੈਗੀ ਆ। ਜੀ
ਜੀ ਤੋਂ ਜਦੋਂ ਇਹ ਹਾਦਸਾ ਵਾਪਰਿਆ ਉਸ ਗੱਡੀ ਦੇ ਵਿੱਚ ਹੋਰ ਵੀ ਕੋਈ ਵਿਅਕਤੀ ਮੌਜੂਦ ਸੀ?
ਬਿਲਕੁਲ, ਦੱਸ ਦੇਵਾਂ ਕਿ ਸੂਬੇਦਾਰ ਇਕੱਲਾ ਹੀ ਆਪਣੀ ਗੱਡੀ ਦੇ ਵਿੱਚ ਮੌਜੂਦ ਹੈਗਾ ਜੋ ਭਾਗ ਸਿੰਘ ਦੱਸਿਆ ਜਾ ਰਿਹਾ ਹੈਗਾ ਵਾ। ਤਾਂ
ਜੀ ਤਾਂ ਪਤਾ ਲੱਗਿਆ ਕਿ ਜੀ ਜੀ ਪਤਾ ਲੱਗਿਆ ਕਿ ਆਖਿਰਕਾਰ ਇਹ ਹਾਦਸਾ ਵਾਪਰਿਆ ਕਿਵੇਂ ਹੈ?
ਆਪਣੇ ਪਿੰਡ ਨੂੰ ਜਦੋਂ ਵਾਪਸ ਜਾ ਰਿਹਾ ਸੀਗਾ। ਕੋਈ ਜਿਸ ਤਰ੍ਹਾਂ ਦੇ ਨਾਲ ਆਸ-ਪਾਸ ਦੇ ਲੋਕ ਹੈਗੇ ਉਹਨਾਂ ਦਾ ਕਹਿਣ ਮੁਤਾਬਕ ਕਿ ਇਹ ਜਿਹੜਾ ਦਰਖਤ ਹੈਗਾ ਵਾ, ਜਿਸ ਤਰ੍ਹਾਂ ਦੇ ਨਾਲ ਬਾਰਿਸ਼ ਹੋ ਰਹੀ, ਤੂਫਾਨ ਆਇਆ ਸੀ, ਉਹ ਦਰਖਤ ਜਿਹੜਾ ਵਾ ਡਿੱਗਿਆ ਹੈਗਾ ਸੀ, ਤਾਂ ਅਚਾਨਕ ਉਹਨਾਂ ਨੂੰ ਦਰਖਤ ਦਾ ਜਿਹੜਾ ਪਤਾ ਨਹੀਂ ਲੱਗਾ ਹੈਗਾ, ਜਿਸ ਕਰਕੇ ਉਹਨਾਂ ਦੀ ਗੱਡੀ ਜਿਹੜੀ ਹੈ ਸੰਤੁਲਨ ਵਿਗੜਨ ਕਰਕੇ ਜਿਹੜੀ ਹੈ ਸਿੱਧੀ ਦਰਖਤ ਦੇ ਵਿੱਚ ਜਾ ਟਕਰਾਈ ਹੈਗੀ, ਜਿਸ ਕਰਕੇ ਹਾਦਸਾ ਜਿਹੜਾ ਵਾਪਰਿਆ ਹੈਗਾ।
ਜੀ
ਜੀ।
ਜੀ ਤਮਾਮ ਜਾਣਕਾਰੀ ਲਈ ਧੰਨਵਾਦ ਅਵਤਾਰ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ Dinanagar ਤੋਂ ਸਾਹਮਣੇ ਆ ਰਹੀ ਹੈ। Dinanagar ਦੇ ਤਾਰਾਗੜ੍ਹ ਰੋਡ ਤੇ ਇਹ ਘਟਨਾ ਵਾਪਰੀ ਹੈ, ਜਿੱਥੇ ਸਾਬਕਾ ਜਿਹੜੇ ਨੇ ਸੂਬੇਦਾਰ ਭਾਗ ਸਿੰਘ, ਉਹਨਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਦੱਸਿਆ ਜਾ ਰਿਹਾ ਕਿ ਲਗਾਤਾਰ ਜੋ Dinanagar ਦੇ ਵਿੱਚ ਭਾਰੀ ਮੀਂਹ ਪੈ ਰਿਹਾ ਤੇ ਨਾਲ ਹੀ ਹਨੇਰੀ ਆ ਰਹੀ ਹੈ, ਉਸ ਨੂੰ ਲੈ ਕੇ ਇਹ ਪੇੜ ਜਿਹੜਾ ਦਰਖਤ ਜਿਹੜੀ ਹੈ ਡਿੱਗੀ ਡਿੱਗ ਗਿਆ ਸੀ, ਜਿਸ ਤੋਂ ਬਾਅਦ ਜਦੋਂ ਤੇਜ਼ ਰਫ਼ਤਾਰ ਦੇ ਵਿੱਚ ਇਹ ਗੱਡੀ ਲੈ ਕੇ ਜਾ ਰਹੇ ਨੇ ਅਚਾਨਕ ਹੀ ਪੇੜ ਦੇ ਨਾਲ ਟਕਰਾਉਂਦੇ ਨੇ ਤੇ ਗੱਡੀ ਦਾ ਅਗਲਾ ਹਿੱਸਾ ਜਿਹੜਾ ਹੈ ਉਹ ਤੋਂ ਸਿੱਧਾ ਹੀ ਪੇੜ ਜਿਹੜਾ ਅੰਦਰ ਦਾਖਲ ਹੁੰਦਾ, ਜਿਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਸੂਬੇਦਾਰ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਇਹ ਸਾਬਕਾ ਸੂਬੇਦਾਰ ਜਿਹੜਾ ਹੈ ਭਾਗ ਸਿੰਘ, ਉਸ ਦੀ ਮੌਤ ਹੋਈ ਹੈ। Dinanagar ਦੇ ਵਿੱਚ ਇਹ ਘਟਨਾ ਵਾਪਰੀ। ਤਸਵੀਰਾਂ ਵਿੱਚ ਤੁਹਾਨੂੰ ਦਿਖਾ ਰਿਹਾ, ਤੁਸੀਂ ਤਸਵੀਰਾਂ ਵਿੱਚ ਦੇਖ ਕੇ ਇੱਕ ਅੰਦਾਜ਼ਾ ਲਗਾ ਸਕਦੇ ਹੋ ਕਿਵੇਂ ਤੇਜ਼ ਰਫ਼ਤਾਰ ਦੇ ਵਿੱਚ ਇਹ ਗੱਡੀ ਜਿਹੜੀ ਹੈ ਸਿੱਧਾ ਦਰਖਤ ਦੇ ਵਿੱਚ ਟਕਰਾਉਂਦੀ ਹੈ, ਜਿਸ ਕਰਕੇ ਇਹ ਪੂਰਾ ਹਾਦਸਾ ਵਾਪਰਦਾ ਹੈ।